ਹਲਕੇ ਦੀਆਂ ਸੜਕਾਂ ਦੇ ਕੀ ਹਾਲਾਤ ਨੇ ਪਿੰਡਾਂ ਦੇ ਇਲਾਕੇ 'ਚ?
ਬਹੁਤ ਬੁਰੇ ਹਾਲ ਆ ਜੀ, ਬੜੇ ਬੜੇ ਟੋਏ ਆ। ਸਾਨੂੰ ਕਿਸੇ ਪਾਸੇ ਜਾਣ ਲਈ ਵੀ ਕੋਈ ਰਸਤਾ ਨਹੀਂ ਹੈ। ਜੇ ਖਿਜ਼ਰਾਬਾਦ ਜਾਈਏ, ਉੱਧਰ ਵੀ ਟੋਏ ਆ। ਸਿਸਵਾਂ ਰੋਡ ਵੱਲ ਜਾਈਏ, ਉੱਧਰ ਵੀ ਟੋਏ ਆ। ਤੇ ਜੇ ਬੰਨ ਮਾਜਰੇ ਵੱਲ ਨੂੰ ਜਾਈਏ, ਉੱਧਰ ਵੀ ਟੋਏ ਆ। ਕੁਰਾਲੀ ਵੱਲ ਨੂੰ ਵੀ ਟੋਏ ਆ। ਕਿਸੇ ਪਾਸੇ ਨੂੰ ਕੋਈ ਰਿਸ਼ਤੇਦਾਰ ਨਹੀਂ ਆਉਂਦਾ। ਕਿਸੇ ਨੂੰ ਕੋਈ ਬਿਮਾਰ ਠਮਾਰ ਨੂੰ ਹਸਪਤਾਲ ਲਿਜਾਣ ਲਈ ਬੜੀ ਮਜਬੂਰੀ ਹੈ। ਬੜੀ ਔਖੀ ਗੱਡੀ ਪਹੁੰਚਦੀ ਸ਼ਹਿਰ ਤੱਕ। ਕੋਈ ਸੜਕ ਜੇ ਇੱਕ ਵੀ ਬਣੀ ਹੋਵੇ ਤਾਂ ਵੀ ਚਲੋ ਬੰਦਾ ਘੁੰਮ ਘੁਮਾ ਕੇ ਲੰਘ ਜਾਂਦਾ ਕਿਧਰੇ ਨੂੰ। ਸਾਰੀਆਂ ਹੀ ਸੜਕਾਂ ਦਾ ਮੰਦਾ ਹਾਲ ਹੈ, ਜਿੰਨੀਆਂ ਇੱਥੇ ਮਾਜਰੀ ਬਲਾਕ ਦੀਆਂ ਸੜਕਾਂ ਹੈ, ਇੱਧਰ ਆਪਣਾ ਰੋਪੜ ਤੱਕ ਸਾਰੀਆਂ ਟੁੱਟੀਆਂ ਹੋਈਆਂ, ਕਿਸੇ ਪਾਸੇ ਜਾਣ ਲਈ ਕੋਈ ਰਸਤਾ ਨਹੀਂ।
ਸਾਡੇ ਨਾਲ ਸਾਬਕਾ ਸਰਪੰਚ ਸਾਹਿਬ ਹੈ। ਸਰਪੰਚ ਸਾਹਿਬ, ਕਿਹੜੇ ਪਿੰਡ ਦੇ ਤੁਸੀਂ ਸਾਬਕਾ ਸਰਪੰਚ ਰਹਿ ਚੁੱਕੇ ਹੋ? ਪਹਿਲੇ ਤਾਂ ਆਪਣਾ ਨਾਮ ਦੱਸੋ।
ਬਲਜੀਤ ਸਿੰਘ, ਪਿੰਡ ਤੱਕਧਾਣਾ।
ਹਲਕੇ ਦੀਆਂ ਸੜਕਾਂ ਦੇ ਕੀ ਹਾਲਾਤ ਨੇ ਪਿੰਡਾਂ ਦੇ ਇਲਾਕੇ 'ਚ?
ਬਹੁਤ ਬੁਰੇ ਹਾਲ ਆ ਜੀ, ਬੜੇ ਬੜੇ ਟੋਏ ਆ। ਸਾਨੂੰ ਕਿਸੇ ਪਾਸੇ ਜਾਣ ਲਈ ਵੀ ਕੋਈ ਰਸਤਾ ਨਹੀਂ ਹੈ। ਜੇ ਖਿਜ਼ਰਾਬਾਦ ਜਾਈਏ, ਉੱਧਰ ਵੀ ਟੋਏ ਆ। ਸਿਸਵਾਂ ਰੋਡ ਵੱਲ ਜਾਈਏ, ਉੱਧਰ ਵੀ ਟੋਏ ਆ। ਤੇ ਜੇ ਬੰਨ ਮਾਜਰੇ ਵੱਲ ਨੂੰ ਜਾਈਏ, ਉੱਧਰ ਵੀ ਟੋਏ ਆ। ਕੁਰਾਲੀ ਵੱਲ ਨੂੰ ਵੀ ਟੋਏ ਆ। ਕਿਸੇ ਪਾਸੇ ਨੂੰ ਕੋਈ ਰਿਸ਼ਤੇਦਾਰ ਨਹੀਂ ਆਉਂਦਾ। ਕਿਸੇ ਨੂੰ ਕੋਈ ਬਿਮਾਰ ਠਮਾਰ ਨੂੰ ਹਸਪਤਾਲ ਲਿਜਾਣ ਲਈ ਬੜੀ ਮਜਬੂਰੀ ਹੈ। ਬੜੀ ਔਖੀ ਗੱਡੀ ਪਹੁੰਚਦੀ ਸ਼ਹਿਰ ਤੱਕ। ਸੋ ਬੜਾ ਮੰਦਾ ਹਾਲ ਹੈ ਜੀ।
ਮੈਡਮ ਤਾਂ ਦਾਅਵਾ ਕਰ ਰਹੇ ਆ, ਕਹਿੰਦੇ ਅਸੀਂ ਕੰਮ ਵੀ ਬਹੁਤ ਕਰੇ ਹੈ ਤੇ ਲਗਾਤਾਰ ਹਲਕੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ ਬਣ ਰਹੀਆਂ।
ਤੁਹਾਡੇ ਸਾਹਮਣੇ ਹੈ ਜੀ ਸੜਕਾਂ, ਤੁਸੀਂ ਆਪ ਦੇਖ ਲਓ। ਕੋਈ ਸੜਕ ਜੇ ਇੱਕ ਵੀ ਬਣੀ ਹੋਵੇ ਤਾਂ ਵੀ ਚਲੋ ਬੰਦਾ ਘੁੰਮ ਘੁਮਾ ਕੇ ਲੰਘ ਜਾਂਦਾ ਕਿਧਰੇ ਨੂੰ। ਸਾਰੀਆਂ ਹੀ ਸੜਕਾਂ ਦਾ ਮੰਦਾ ਹਾਲ ਹੈ, ਜਿੰਨੀਆਂ ਇੱਥੇ ਮਾਜਰੀ ਬਲਾਕ ਦੀਆਂ ਸੜਕਾਂ ਹੈ, ਇੱਧਰ ਆਪਣਾ ਰੋਪੜ ਤੱਕ ਸਾਰੀਆਂ ਟੁੱਟੀਆਂ ਹੋਈਆਂ, ਕਿਸੇ ਪਾਸੇ ਜਾਣ ਲਈ ਕੋਈ ਰਸਤਾ ਨਹੀਂ।
ਮੈਡਮ ਕਦੋਂ ਆਏ ਸੀਗੇ ਲਾਸਟ ਟਾਈਮ?
ਮੇਰੇ ਤਾਂ ਯਾਦ ਨਹੀਂ, ਪਰ ਹੋ ਗਏ 2 ਸਾਲ।
ਤੇ ਕੀ ਕਹਿ ਕੇ ਗਏ ਆ? ਤੇ ਤੁਸੀਂ ਦੱਸਿਆ ਹੀ ਹੋਣਾ ਸੜਕਾਂ ਦੇ ਹਾਲਾਤਾਂ ਬਾਰੇ।
ਉਹ ਤਾਂ ਕਹਿੰਦੇ ਸੀ ਵੀ ਸੜਕਾਂ ਦੀ ਗੱਲ ਨਾ ਕਰੋ, ਸੜਕਾਂ ਦੇ ਪੈਸੇ ਪੈ ਚੁੱਕੇ ਆ, ਸਾਰਾ ਕੰਮ ਸੜਕਾਂ ਦਾ ਹੋ ਗਿਆ, ਸੜਕਾਂ ਦੀ ਗੱਲ ਨਾ ਕਰੋ, ਕੋਈ ਹੋਰ ਗੱਲ ਕਰੋ।
ਕੀ ਲੱਗਦਾ ਹੁਣ ਸਰਕਾਰ ਬਣਾ ਸਕਦੀ ਹੈ? ਕਿਉਂਕਿ 1.5 ਸਾਲ ਦਾ ਸਮਾਂ ਰਹਿ ਗਿਆ ਜੀ।
ਹੁਣ ਤਾਂ ਜੀ ਮੁਸ਼ਕਲ ਲੱਗਦਾ ਕੰਮ। ਕੁਛ ਹੁਣ ਹੜ੍ਹਾਂ ਦਾ ਆ ਗਿਆ ਸੀ, ਉਹ ਆਪਣੀ ਆਫਤ ਆ ਗਈ ਆਪਣੇ ਤੇ, ਤੇ ਮੈਨੂੰ ਨਹੀਂ ਲੱਗਦਾ ਵੀ ਹੁਣ ਸੜਕਾਂ ਸਾਡੀਆਂ ਬਣਨਗੀਆਂ।
ਤੇ ਕਿਹੜੀ ਪਾਰਟੀ ਤੋਂ ਉਮੀਦ ਕਰਦੇ ਹੋ ਤੁਸੀਂ ਵੀ ਸੜਕਾਂ ਬਣਾ ਸਕਦੀ ਸਾਡੀ ਅਗਲੀ ਵਾਰ? ਸਾਨੂੰ ਲੱਗਦਾ ਵੀ ਇਹ ਪਾਰਟੀ ਨੂੰ ਜਿਤਾਉਣਾ ਚਾਹੀਦਾ ਹੈ।
ਅਸੀਂ ਤਾਂ ਜੀ ਕਾਂਗਰਸ ਦੀ ਉਮੀਦ ਕਰਦੇ ਹਾਂ ਵੀ ਕਾਂਗਰਸ ਹੀ ਕੁਛ ਸਵਾਰ ਸਕਦੀ ਹੈ। ਜਿਵੇਂ ਹੁਣ ਅੱਜ ਇੱਥੇ ਦੇਖ ਲਓ, ਮੁੱਢੋਂ ਤੋਂ ਇੱਥੇ ਆਪਣਾ ਗੁਰਪ੍ਰਤਾਪ ਸਿੰਘ ਪਟਿਆਲਾ ਉਹ ਪਹੁੰਚੇ ਆ, ਉਹ ਉੱਦਮ ਕਰ ਰਹੇ ਆ, ਲੋਕਾਂ ਦੀ ਸਾਰ ਲਈ ਉਹਨਾਂ ਨੇ, ਉਹ ਟੋਏ ਟੂਏ ਕੁਝ ਨਾ ਕੁਝ ਭਰਵਾ ਰਹੇ ਆ ਆਪਣੇ ਪੱਲਿਓਂ, ਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਉਰੇ ਪਹੁੰਚਣ ਤੇ।
ਕਾਂਗਰਸ ਦੇ ਕਾਫੀ ਸਿਆਸੀ ਲੀਡਰ ਨੇ ਜਿਹੜੇ ਕਿ ਟਿਕਟ ਤੇ ਅਪਲਾਈ ਕਰ ਰਹੇ ਨੇ, ਕੀ ਲੱਗਦਾ ਗੁਰਪ੍ਰਤਾਪ ਬਾਈ ਨੂੰ ਟਿਕਟ ਮਿਲ ਸਕਦੀ ਹੈ? ਕੰਮ ਤਾਂ ਉਹਨਾਂ ਵੱਲੋਂ ਚੰਗੇ ਕੀਤੇ ਜਾ ਰਹੇ ਆ।
ਇਹ ਟਿਕਟ ਤਾਂ ਜੀ ਹਾਈ ਕਮਾਂਡ ਨੇ ਦੇਣੀ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਮਿਲ ਜਾਵੇ, ਬਹੁਤ ਵਧੀਆ ਗੱਲ ਹੈ।
ਪਰ ਇਹ ਟਿਕਟ ਵੱਡੀ ਪਾਰਟੀ ਹੈ, ਟਿਕਟਾਂ ਦਾ ਕੰਮ ਹਾਈ ਕਮਾਂਡ ਦਾ ਜੀ। ਹੁਣ ਉਹ ਹਾਈ ਕਮਾਂਡ ਦੇਖੋ ਕਿਹਨੂੰ ਦਿੰਦੀ ਹੈ।
ਸਰਕਾਰ ਨੂੰ ਕੀ ਅਪੀਲ ਕਰਦੇ ਹੋ ਆਖਰ 'ਚ?
ਸਰਕਾਰ ਨੂੰ ਤਾਂ ਇਹ ਹੈ ਵੀ ਤੁਹਾਨੂੰ ਬਣਾਇਆ ਤਾਂ ਲੋਕਾਂ ਨੂੰ ਉਤਸ਼ਾਹ ਸੀ ਬਹੁਤ ਜ਼ਿਆਦਾ, ਬਦਲਾਅ ਲਿਆਏ ਸੀ ਲੋਕ, ਵੀ ਤੁਸੀਂ ਲੋਕਾਂ ਦੀ ਸਾਰ ਬਿਲਕੁਲ ਨਹੀਂ ਲਈ। ਅਜੇ ਵੀ ਤੁਹਾਡੇ ਕੋਲ ਇੱਕ ਸਾਲ ਬਚਦਾ, ਡੇਢ ਸਾਲ, ਵੀ ਤੁਸੀਂ ਸੜਕਾਂ ਬਣਾ ਦਿਓ, ਜੇ ਹੋਰ ਨਹੀਂ ਕੰਮ ਹੁੰਦਾ ਤਾਂ ਕੇਵਲ ਸੜਕਾਂ ਹੀ ਬਣਾ ਦਿਓ ਸਾਡੀਆਂ, ਇੰਨਾ ਹੀ ਕਾਫੀ।
ਤਾਂ ਇਹ ਸਨ ਸਾਬਕਾ ਸਰਪੰਚ ਸਾਹਿਬ ਤੇ ਇਹਨਾਂ ਵੱਲੋਂ ਜੋ ਪੰਜਾਬ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਤੁਹਾਡੇ ਤੇ ਕੋਈ ਹੋਰ ਕੰਮ ਨਹੀਂ ਹੁੰਦਾ ਤਾਂ ਘੱਟੋ ਘੱਟ ਹਲਕੇ ਦੀਆਂ ਸੜਕਾਂ ਹੀ ਬਣਾ ਦਿਓ ਤਾਂ ਕਿ ਹਲਕੇ ਦੇ ਲੋਕ ਆਉਣ ਜਾਣ ਦੇ ਲਈ ਉਹਨਾਂ ਦੇ ਲਈ ਆਸਾਨੀ ਹੋ ਸਕੇ। ਤੇ ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਜੋ ਸਾਬਕਾ ਸਰਪੰਚ ਸਾਹਿਬ ਕਹਿ ਰਹੇ ਨੇ ਕਿ ਤੁਹਾਨੂੰ ਲੱਗਦਾ ਹੈ ਕਿ ਹਲਕੇ ਦੀਆਂ ਸੜਕਾਂ ਬਣਨਗੀਆਂ ਜਾਂ ਫਿਰ ਹਲਕੇ ਦੇ ਹਾਲਾਤ ਹੋਰ ਮਾੜੇ ਹੋਣਗੇ। ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ARUN KURALI।